ਹਾਂਜੀ ਸਰ ਜੋ ਕੰਪੈਟੀ ਕੱਪ ਕਰਵਾਇਆ ਜਾ ਰਿਹਾ ਹੈ ਉਹਦੇ ਸਬੰਧ ਚ ਕਿਸ ਤਰ੍ਹਾਂ ਦੇ ਤਿਆਰੀਆਂ ਚੱਲ ਰਹੀਆਂ ਨੇ ਕੋਲੋਂ ਬੋ ਜੀ ਨੇ ਵੀ ਲਾਈਵ ਦੇਖ ਰਹਾ ਸਾਰੇ ਰਹਿਮਜੀਤ ਕਾ ਖਾਲਸਾ ਵਾਹਿਗੁਰੂ ਜੀ ਤਿਆਰੀਆਂ ਜੀ ਆਪਣੇ ਆਲਮੋਸਟ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਆ ਗਰਾਊਂਡ ਵੀ ਬਣ ਚੁੱਕੀ ਆ ਸਟੇਜ ਵੀ ਲੱਗ ਚੁੱਕਿਆ ਤੇ ਤਿਆਰੀਆਂ ਮੁਕੰਮਲ ਆ ਜੀ ਬੁਰੀਆਂ ਤੇ ਹੁਣ ਆਪਾਂ ਅਪੀਲ ਕਰਾਂਗੇ ਆਪਣੇ ਜਿੰਨੇ ਵੀ ਲੋਕਲ ਹੈਗੇ ਆ ਲੋਕੀ ਆਪਣੇ ਇਹ ਪਬਲਿਕ ਆ ਦਰਸ਼ਕਾ ਵੀ ਸਾਰੇ ਹਮ ਹਮ ਆ ਕੇ ਆਉਣ ਤੇ ਆ ਕੇ ਆਪਣੇ ਮੇਲੇ ਦੀ ਰੌਣਕ ਨੂੰ ਵਧਾਉਣ ਜੀ ਸਰ ਕਿਨਮਾ ਕਬੱਡੀ ਕੈਂਪ ਹੈ ਇਹ ਜਿਹੜਾ ਕਬੱਡੀ ਕੱਪ ਪਹਿਲਾ ਜੀ ਆਪਣਾ ਜਿਹੜਾ ਸਟੇਡੀਅਮ ਦੇ ਵਿੱਚ ਹੈਗਾ ਆ ਵੈਸੇ ਅਸੀਂ ਪਹਿਲਾਂ ਕਰਾਉਂਦੇ ਰਿਹਾ ਆਪਣੇ ਪੰਨੀ ਗੜਾਈ ਪਿੰਡ ਨਾਲ ਹੀ 5 ਕਿਲੋਮੀਟਰ ਦੇ ਉੱਥੇ ਕਰਾਉਂਦੇ ਰਿਹਾ ਪਹਿਲਾਂ 4-5 ਸਾਲ ਕਰਾਇਆ ਆ ਇਹਨਾਂ ਨੇ ਕੀ ਵਿਸ਼ੇਸ਼ਤਾਵਾਂ ਨੇ ਤੇ ਕੀ ਕੀ ਇਹਨਾਂ ਦਾ ਇਹ ਨਾਮ ਰੱਖੇ ਗਏ ਨੇ ਜੋ ਜਿਹੜੇ ਨਾਮ ਆ ਜੀ ਉਹ ਪਹਿਲਾ ਨਾਮ ਹੈਗਾ ਆ ਆਪਣੇ 1.5 ਲੱਖ ਮੁੰਡਿਆਂ ਦਾ ਤੇ ਸੈਕੰਡ ਹੈਗਾ ਆ ਲੱਖ ਤੇ ਜਿਹੜੇ ਸੈਮੀ ਫਾਈਨਲ ਦੀਆਂ ਟੀਮਾਂ ਹਾਰ ਜਾਂਦੀਆਂ ਉਹਨਾਂ ਨੂੰ 75 75000 ਤੇ ਜਿਹੜੇ ਪਹਿਲਾ ਮੈਚ ਹਾਰ ਜਾਂਦੇ ਆ ਉਹਨਾਂ ਨੂੰ 60 60000 ਆ ਰਿਹਾ ਆ ਕੁੱਲ ਕਿੰਨੀਆਂ ਟੀਮਾਂ ਨੇ ਇਹ 6 ਟੀਮਾਂ ਆ ਜੀ ਮੁੰਡਿਆਂ ਦੀਆਂ ਆ ਤੇ 4 ਆਪਣੇ ਲੜਕੀਆਂ ਦੀਆਂ ਟੀਮਾਂ ਆ ਤੇ ਲੜਕੀਆਂ ਦਾ ਜਿਹੜਾ ਹੈਗਾ ਆ ਉਹ 41000 ਪਹਿਲਾ ਪ੍ਰਾਈਜ਼ ਆ 31000 ਦੂਜਾ ਆ ਤੇ ਪਾਰਟਿਸਪੀਏਟਰ ਹੈਗਾ ਉਹਨਾਂ ਦਾ ਜੀ 20 2000 ਸਾਰੇ ਲੋਕਲ ਬੇਸ ਤੇ ਤੋਂ ਬਾਹਰ ਸ਼ਹਿਰਾਂ ਚ ਵੀ ਪਲੇਅਰ ਜਿਹੜੇ ਜੀ ਪਲੇਅਰ ਸਾਰੇ ਆਪਣੇ ਪੰਜਾਬ ਦੇ ਹੈਗੇ ਜਿੰਨੇ ਹੈਗੇ ਇੰਟਰਨੈਸ਼ਨਲ ਪਲੇਅਰ ਹੈਗੇ ਆ ਤੇ ਆਰੇ ਵਿੱਚ ਸ਼ਰੂਮਨੀ ਕਮੇਟੀ ਦੀ ਟੀਮ ਹੈ ਇੱਕ ਆਪਣੇ ਸਰਦਾਰਾਂ ਦੀ ਸਿੰਘਾਂ ਦੀ ਉਹ ਟੀਮ ਆ ਰਹੀ ਆ ਬਾਕੀ ਵੀ ਇੱਕ ਡੀਜੀਵੀ ਹੈਗੇ ਬਠਿੰਡਾ ਦੀ ਟੀਮ ਆ ਤੇ ਸਾਡੀ ਆਪਦੀ ਜੂਥ ਕਬੱਡੀ ਕਲੱਬ ਆ ਉਹ ਹੈਗੀ ਆ ਇੱਕ ਜੰਗ ਕਬੱਡੀ ਕਲੱਬ ਆ ਇੱਕ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਆ ਇੱਕ ਹੈਗਾ ਸਾਧੂ ਸਿੰਘ ਵਾਲਾ ਜੀ ਸ਼ੰਕਰਾਪੁਰੀ ਕਬੱਡੀ ਕਲੱਬ ਇੱਕ ਉਹਨਾਂ ਦੀ ਆ ਜੀ ਇੱਕ ਕਲੱਬ ਕਿੰਨੇ ਚਿਰ ਤੋਂ ਸੇਵਾ ਕਰ ਰਿਹਾ ਜੀ ਇਹ ਸਾਨੂੰ ਜੀ 2011 ਤੋਂ ਅਸੀਂ ਕਲੱਬ ਉਪਰ ਕੀਤੀ ਸੀ ਕਿ ਪਹਿਲਾਂ ਅਸੀਂ ਉੱਥੇ ਕੈਨੇਡਾ 'ਚ ਕੱਪ ਕਰਾਉਣੇ ਹੁੰਦੇ ਉੱਥੇ ਉੱਥੇ ਟੀਮ ਬਣਾਈ ਹੋਈ ਆ ਇਥੋਂ ਬੰ ਲੋਕਲ ਪਲੇਅਰ ਲੈ ਕੇ ਜਾਂਦੇ ਆ ਆਪਣੇ ਜਿੰਨੇ ਵੀ ਆਪਣੇ ਏਰੀਆ 'ਚੋਂ ਲੈ ਕੇ ਗਏ ਜਿੱਦਾਂ ਬਿੰਦੂ ਹੋ ਗਿਆ ਇੱਕ ਮੁੰਡਾ ਸ਼ਾਕਾ ਮੋਠਾ ਵਾਲੇ ਦਾ ਹੋ ਗਿਆ ਇਹਦੋਂ ਸੋਨੀ ਵਕੀਲਾ ਵਾਲੇ ਦਾ ਆਪਾਂ ਇਹਦੋਂ ਲੈ ਕੇ ਗਏ ਆ ਜੇ ਜਿਹੜੇ ਵੀ ਪਲੇਅਰ ਆਪਣੇ ਰਿਜ਼ਰਵ ਕਰਦੇ ਆ ਤੇ ਕੁਆਲੀਫਾਈ ਕਰਦੇ ਉਹ ਲੈ ਕੇ ਜਾਂਦੇ ਸਰ ਸਰ ਇਸ ਤੋਂ ਇਲਾਵਾ ਕੋਈ ਸਮਾਜ ਸੇਵਾ ਦੇ ਕੰਮ ਕਰਦੀ ਬੜੀ ਸੰਸਥਾ ਵੀ ਕੱਲੇ ਜੀ ਸਰਪੇ ਇਹ ਜੂਥ ਲਈ ਕਰ ਰਹੇ ਜਿਹੜਾ ਜੂਥ ਨਾਲ ਜੋੜਨ ਦਾ ਜ਼ਿਆਦਾ ਤੇ ਕਰ ਰਹੇ ਆ ਜੀ ਉਦੋਂ ਸਰ ਜੋਦੋਂ ਇਹੀ ਹੈ ਜੀ ਵੱਧ ਤੋਂ ਵੱਧ ਆਪਣੇ ਖੇਡਾਂ ਦੇ ਨਾਲ ਜੁੜੋ ਜੇ ਖੇਡਾਂ ਨਾਲ ਜੁੜਦੇ ਆ ਤੁਹਾਡੀ ਸਿਹਤ ਸਹੀ ਹੈਗੀ ਆ ਆਟੋਮੈਟਿਕ ਹੀ ਤੁਸੀਂ ਆਪਣੇ ਪੋਜ਼ਿਟਿਵ ਸੋਚੋਗੇ ਨੈਗਟਿਵ ਨਹੀਂ ਸੋਚੋਗੇ ਸਰ ਇੱਕ ਨਸ਼ਿਆਂ ਦਾ ਬੜਾ ਦੌਰ ਚੱਲ ਰਿਹਾ ਹੈ ਤੁਹਾਨੂੰ ਪਤਾ ਪੂਰਾ ਦਰਿਆ ਵਗ ਰਿਹਾ ਉਹਨਾਂ ਬਾਰੇ ਕੀ ਕਹਿਣਾ ਚਾਹਦੇ ਹੋ ਉਹ ਇਹੀ ਹੈ ਜੇ ਆਪਣੇ ਖੇਡਾਂ ਕਰਾਵਾਂਗੇ ਤੇ ਜਾਗਰੂਕ ਲੋਕੀ ਹੋਣਗੇ ਆਪਣੇ ਜਿੰਨਾ ਵੀ ਹੈਗਾ ਜੰਗ ਸਟਾਰਾ ਯੂਥ ਹੈਗਾ ਯਾ ਤੇ ਨਾਲ ਹੋ ਕੇ ਤਰੂਗਾ ਤੁਸੀਂ ਸ਼ਾਇਦ ਦੇਖਿਆ ਵੇ ਇੱਕ ਬੰਦਾ ਬਲੇ ਪਿੰਕਾ ਜਰਗਲ ਆਇਆ ਉਹਨੇ ਇੱਕ ਸ਼ੁਰੂ ਕੀਤਾ ਜੀ ਕੰਮ ਆਪਣੇ ਨਾਲ ਯੂਥ ਨੂੰ ਲੈ ਕੇ ਉਹ ਸਾਰੇ ਲੋਕਾਂ ਨੂੰ ਜਿਹੜੀ ਵਲਡਵਾਈ ਪਤਾ ਲੱਗ ਗਈ ਬੰਦਾ ਉਹ ਅਸੀਂ ਇਹ ਉਮੀਦ ਕਰਦੇ ਹਾਂ ਵੀ ਲੋਕੀ ਆਪਣੇ ਜਿੰਨੇ ਵੀ ਹੈਗੇ ਨਾਲ ਆਪਣੇ ਜੰਗਸਟਰ ਜੁੜਨ ਜੋਤ ਜੁੜੇ ਤੇ ਵੱਧ ਤੋਂ ਵੱਧ ਆਪਾਂ ਨਸ਼ਾ ਮੁਕਤ ਕਰ ਸਕੀਏ ਸਰ ਇਹ ਮੈਚ ਕਿੰਨੇ ਵਜੇ ਸ਼ੁਰੂ ਹੋਣਗੇ ਤੇ ਕਿੰਨੇ ਵਜੇ ਖਤਮ ਕੀਤੇ ਜਾਣਗੇ ਇਹ ਮੈਚ ਹੀ ਆਪਾਂ ਟਰਾਈ ਕੀ ਕਰਾਂਗੇ ਜੀ 11 ਵਜੇ ਸ਼ੁਰੂ ਕਰਨ ਦੀ ਤੇ 6 ਵਜੇ ਖਤਮ ਕਰਨ ਦੀ ਇਹਦੇ ਵਿੱਚ ਜੋ ਦਰਸ਼ਕ ਆਉਣਗੇ ਉਹਨਾਂ ਵਾਸਤੇ ਵੀ ਕੁਝ ਇਨਾਮ ਪਿਆਰਾ ਰੱਖੇ ਗਏ ਆ ਬਿਲਕੁਲ ਜੀ ਦਰਸ਼ਕਾਂ ਲਈ ਹੈਗੇ ਨਾਮ ਆਪਣੇ 20 ਹੈਗੇ ਸਾਈਕਲ ਹੈਗੇ ਆ ਤੇ ਇਹ ਦੋ ਐਲ ਸੀ ਡੀ ਹੈਗੀਆਂ ਆ ਉਹਨਾਂ ਦੇ ਕੂਪਨ ਹੈਗੇ ਆ ਜੀ ਆਪਣੇ ਦੇਵਾਂਗੇ ਕੂਪਨ ਗੇਟ ਤੇ ਇੱਕ ਬੰਦਾ ਖੜਾ ਹੋਊਗਾ ਤੇ ਕੂਪਨ ਦਾ ਟਾਈਮ ਹੈਗਾ 10 ਤੋਂ 12 12 ਵਜੇ ਤੋਂ ਬਾਅਦ ਕੂਪਨ ਨਹੀਂ ਦਿੱਤਾ ਜਾਊਗਾ ਤੇ ਉਹ ਜਿਹੜਾ ਹੈਗੇ ਕੂਪਨ ਵੰਡ ਗਏ ਤੇ ਪਹਿਲੇ ਅਸੀਂ ਜਬ 5 ਜਾਂ 10 ਦਾ ਸਾਈਕਲ ਕੱਢਾਂਗੇ 1 ਵਜੇ ਫਿਰ ਉਸ ਤੋਂ ਬਾਅਦ 5 ਫਿਰ 2 ਘੰਟੇ ਬਾਅਦ 5 ਫਿਰ 2 ਘੰਟੇ ਬਾਅਦ ਤੇ ਫਾਈਨਲ ਮੈਚ ਤੋਂ ਪਹਿਲਾਂ ਕੱਢਾਂਗੇ ਜੀ ਐਲਸੀਡੀ ਹੋਈ ਜੀ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਗੇ ਇਹੇ ਵੀਲ ਕਰਦੇ ਜੀ ਵੱਧ ਤੋਂ ਵੱਧ ਆਓ ਤੇ ਆ ਕੇ ਕਾਪ ਦੀ ਰੌਣਕ ਵਧਾਓ ਇਹ ਇਹ ਕੁਐਸਚਨ ਮੈਸੇਜ ਬਿਲਕੁਲ ਆਉਣਗੇ ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਪਬਲਿਕ ਆਉਂਦੀ ਆ ਤੇ ਅਸੀਂ ਅਗਲੇ ਸਾਲ ਹੋਰ ਬਿਹਤਰ ਕਰਦੇ ਆ ਕੱਪ ਵਧੀਆ ਹੋਊਗਾ ਹੋ ਸਕਦਾ ਆਪਾਂ ਅਗਲੇ ਸਾਲ ਐਤਕੀ 20 ਸਾਈਕਲ ਰੱਖਿਆ ਅਸੀਂ ਸੋਚਦੇ ਆ ਅਗਲੇ ਸਾਲ 50 ਜਾਂ 100 ਸਾਈਕਲ ਕਰਦੇ ਆ ਜੀ ਠੀਕ ਜੀ